ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ Pinnacle, Pinnacle Education and Immigration Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ। ਅੱਜ ਵਿਸ਼ਾ ਬੜਾ ਮਹੱਤਵਪੂਰਨ ਹੈ। ਅੱਜ ਤੱਕ ਕੈਨੇਡਾ ਤੋਂ ਅਸੀਂ ਇਹ ਤਾਂ ਸੁਣਿਆ ਸੀ ਕਿ ਸਟੂਡੈਂਟਸ ਦੇ ਇਨਟੇਕ ਡੈਫਰ ਕਰ ਦਿੱਤੇ ਗਏ ਨੇ, ਭਾਵ ਸੈਪਟੈਂਬਰ ਵਾਲੇ ਨੂੰ ਜਨਵਰੀ ਲਈ ਡੈਫਰ ਕੀਤਾ ਜਾ ਰਿਹਾ ਸੀ, ਪਰ ਡੈਫਰ ਤੋਂ ਬਾਅਦ ਹੁਣ ਕੈਨੇਡਾ ਦੇ ਵਿੱਚ ਪ੍ਰੈਫਰ ਸ਼ੁਰੂ ਹੋ ਗਿਆ। ਇਹ ਪ੍ਰੈਫਰ ਕੀ ਹੈ, ਇਹਨੂੰ ਟੈਕਨੀਕਲ ਤੌਰ ਦੇ ਉੱਤੇ ਤੀਰਥ ਸਿੰਘ ਜੀ ਸਾਡੇ ਨਾਲ ਸਾਂਝਾ ਕਰਨਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਡੈਫਰ ਗੁੱਡ ਨਿਊਜ਼ ਨਹੀਂ ਮੰਨੀ ਜਾਂਦੀ ਸੀ, ਹੁਣ ਪ੍ਰੈਫਰ ਆ ਗਿਆ। ਕੀ ਇਹ ਗੁੱਡ ਨਿਊਜ਼ ਹੈ ਜਾਂ ਬੈਡ ਨਿਊਜ਼ ਹੈ?
ਸਰ, ਮੈਂ ਤਾਂ ਕਹੂੰਗਾ ਕੇਸ ਟੂ ਕੇਸ ਵੇਰੀ ਕਰਦਾ ਤੇ ਬੜੇ ਅਚੰਭੇ ਵਾਲੀ ਗੱਲ ਹੈ ਕਿ ਸਾਡੇ ਲਈ ਵੀ ਨਵੀਂ ਹੈ, ਕਿਉਂਕਿ ਅੱਗੇ ਦਾ ਬੱਚਾ ਕਈ ਵਾਰੀ ਸਾਡੇ ਕੋਲ ਆਉਂਦਾ ਸੀਗਾ, ਉਹ ਬੜਾ ਧੱਕੇ ਨਾਲ, ਸਰ ਇਹ ਵਾਲਾ ਇਨਟੇਕ ਮੈਨੂੰ ਦਵਾਉਂਦੇ ਆ, ਤੇ ਉਦੋਂ ਅਸੀਂ ਵੀ ਕਹੀਦਾ ਬੇਟਾ ਮੁਸ਼ਕਲ ਆ, ਇੰਨੀ ਲੰਬੀ ਲਾਈਨ ਲੱਗੀ ਹੋਈ, ਕੈਨੇਡਾ ਵੀ ਅੱਜਕੱਲ੍ਹ ਆਪਣੀ ਮਰਜ਼ੀ ਨਾਲ ਆਕੜ ਕੇ ਕੰਮ ਕਰਦੇ, ਇਹ ਚੀਜ਼ਾਂ ਨਹੀਂ ਹੋਣੀਆਂ। ਬਟ ਹੁਣ ਤਾਂ ਸਰ ਸੱਚੀ ਗੱਲ ਆ ਸਰ, ਪਹਿਲੀ ਵਾਰੀ ਇੱਦਾਂ ਉਹ ਦੇਖਣ ਨੂੰ ਮਿਲਿਆ, ਸਪੈਸ਼ਲੀ ਆ ਜਦੋਂ ਦਾ ਡੈਫਰਮੈਂਟ ਵਾਲਾ ਵਰਡ ਜ਼ਿਆਦਾ ਸ਼ੁਰੂ ਹੋਇਆ, ਕਿਉਂਕਿ ਨਾ ਪਹਿਲੀ ਵਾਰ ਤਾਂ ਸਰ visa ਚਾਰ ਪੰਜ ਦਿਨ ਚ ਆ ਜਾਂਦਾ, ਉਹਦੇ ਕੋਈ ਟੈਨਸ਼ਨ ਨਹੀਂ, ਡੈਫਰ ਡੂਫਰ ਹੁੰਦਾ ਨਹੀਂ ਸੀ, ਨਾਲ ਦੀ ਨਾਲ ਬੱਚਾ ਮਤਲਬ ਕਿ ਟਰੈਵਲ ਕਰ ਜਾਂਦਾ ਸੀ। ਪਰ ਲੋਕਡਾਊਨ ਤੋਂ ਬਾਅਦ ਬਹੁਤ ਚੀਜ਼ਾਂ ਬਦਲੀਆਂ ਸੀ। ਪਰ ਹੁਣ ਪਹਿਲੀ ਵਾਰੀ ਹੋਇਆ ਤੇ ਸਾਲ ਸਾਲ ਬਾਅਦ ਬੱਚੇ ਵੀ ਗਏ ਆ, ਡੈਫਰ ਹੋਏ ਇਨਟੇਕ, ਜਿਹੜੇ ਕਿ ਜਨਵਰੀ ਇਨਟੇਕ ਅਗਲੀ ਜਨਵਰੀ 'ਚ ਬੱਚਾ, ਉਹ ਤਾਂ ਬੱਚੇ ਗਏ ਵੀ ਆ, ਸਾਡੇ ਬੱਚੇ ਵੀ ਗਏ ਇੱਦਾਂ ਸਾਲ ਸਾਲ ਵੇਟ ਕਰਕੇ। ਸਾਡੇ ਬੱਚਿਆਂ ਨੂੰ ਵੀ ਮੇਲਸ ਆਉਣੀਆਂ ਸ਼ੁਰੂ ਹੋ ਚੁੱਕੀਆਂ, ਸਪਟੰਬਰ ਦੇ ਵੀਜ਼ੇ ਆਲਰੇਡੀ ਸਟੈਂਪ ਹੋਏ ਹੋਏ ਆ, ਕਹਿ ਰਿਹਾ ਕਿ ਤੁਸੀਂ ਮਈ 'ਚ ਆ ਸਕਦੇ ਆ। ਤੇ ਇਹਨੂੰ ਪ੍ਰੈਫਰ ਕਹਿ ਲਓ, ਇਹਨੂੰ ਪ੍ਰੀਪੋਨ ਕਹਿ ਲਓ। ਅੱਗੇ ਤਾਂ ਪੋਸਟਪੋਨ ਹੁੰਦਾ ਸੀ ਨਾ, ਆਪਾਂ ਡੈਫਰ ਵਰਡ ਯੂਜ਼ ਕਰਦੇ, ਹੁਣ ਪ੍ਰੀਪੋਨ ਹੋ ਗਿਆ ਕਿ ਹਾਂਜੀ ਤੁਸੀਂ ਪਹਿਲੋਂ ਵੀ ਆ ਸਕਦੇ। ਤੇ ਬੱਚਾ ਉੱਥੇ ਨਾ ਕਿਤੇ ਨਾ ਕਿਤੇ ਘਬਰਾ ਗਿਆ ਕਿ ਇਹ ਕੀ ਹੋਇਆ ਵੀ ਦੱਸ, ਮੈਂ ਤਾਂ ਸਪਟੰਬਰ ਲਈ ਅਪਲਾਈ ਕੀਤਾ, ਕਿੱਦਾਂ ਹੋ ਗਿਆ? ਪਹਿਲੋਂ ਉਹੀ ਬੱਚਾ ਕਹਿੰਦਾ ਸੀ ਮੈਂ ਮਈ 'ਚ ਜਾਣਾ। ਬਟ ਹਾਂ, ਇੱਥੇ ਕੁਐਸਚਨ ਮਾਰਕ ਬੜਾ ਵੱਡਾ ਵਾ, ਕਿਤੇ ਉਹ ਗਲਤੀ ਨਾ ਕਰ ਬੈਠੇ, ਉਹਨੂੰ ਵਰਕ ਪਰਮਿਟ ਨਾ ਮਿਲੇ, ਕਿਉਂਕਿ ਉਹਨੇ ਲਿਆ ਵਰਕ ਪਰਮਿਟ ਵਾਲਾ ਕਾਲਜ ਸੀਗਾ ਤੇ ਹੁਣ ਜਿਹੜੀਆਂ ਨਵੇਂ ਅਪਡੇਟ ਆ ਰਹੇ ਆ, ਉਹ ਬੱਚਾ ਹੁਣ ਕੀ ਕਰੇ? ਪਰ ਹੁਣ ਮੈਂ ਇੱਥੇ ਪਹਿਲੇ ਗੱਲ ਕਹੂੰਗਾ ਬੇਟਾ, ਇੱਥੇ ਵੀਡੀਓ ਮੈਂ ਸ਼ਾਰਟ ਹੋਰ ਵੀ ਬਣਾਈ ਸੀ, ਬਟ ਸਾਰਾ ਮੈਂ ਤਾਂ ਸੀ ਤੇ ਡਿਸਕਸ਼ਨ ਹੋ ਜਾਏ, ਕਿਉਂਕਿ ਇਹ ਹੋਰ ਬਰੀਕੀ 'ਚ ਗੱਲਾਂ ਨਿਕਲ ਸਕਣ। ਬੱਚਿਆਂ ਨੂੰ ਕਹਿ ਦੇਵਾਂ, ਆਪਾਂ ਟੈਕਨੀਕਲ ਗੱਲ ਕਰਾਂਗੇ, ਇੰਡੀਆ ਤੋਂ ਆਪਾਂ ਕਾਲਜ ਨਹੀਂ ਚੇਂਜ ਕਰ ਸਕਦੇ, college change ਕਰਾਂਗੇ ਦੁਬਾਰਾ visa ਲੈਣਾ ਪੈਣਾ। ਸੋ ਪਹਿਲੀ ਗੱਲ ਤਾਂ ਹੈਗੀ, ਸੋ ਮਤਲਬ ਕਿ ਸਾਡੇ ਕੋਲ ਆਪਸ਼ਨ ਨਹੀਂ। ਦੂਜੀ ਗੱਲ ਆਪਸ਼ਨ ਆ ਜਿਹੜੀ ਉਹ ਦਿਮਾਗ ਤੇ ਮੈਂ ਇੱਕ ਟੈਨਸ਼ਨ ਪਾਲੀ ਹੋਈ ਆ, ਜੇ ਮੈਂ ਸਪਟੰਬਰ ਤੋਂ ਬਾਅਦ ਪੜ੍ਹਾਈ ਸ਼ੁਰੂ ਹੋਈ ਜਾਂ ਅਗਸਤ ਕਰ ਗਈ, ਦੁਬਾਰਾ ਕੁਝ ਹੋਵੇ ਨਾ, ਇਕੱਤੀ ਮਾਰਚ ਨੂੰ ਰੂਲ ਨਾ ਚੇਂਜ ਹੋਵੇ। ਸੋ ਮੈਂ ਤਾਂ ਕਹਿੰਦਾ ਜਿੰਨੀ ਛੇਤੀ ਹੋ ਜਾਏ ਨਾ, ਉਹ ਗੋਰਿਆਂ ਦੀ ਕਹਾਵਤ ਵੀ ਨਾ, eat the frog as soon as possible, ਮਤਲਬ ਜੋ ਟੈਨਸ਼ਨ ਆ ਫਟਾਫਟ ਦਿਮਾਗ 'ਚ ਉਹਦਾ ਕਹਿ ਦਿਓ, ਜੇ ਕਿਸੇ ਨੂੰ ਗੱਲ ਕਹਿਣੀ ਹੈ, ਇਹਨੂੰ ਕਿ ਅੰਦਰ ਬਿਠਾਈ ਰੱਖੋ। ਸੋ ਜੇ ਤੁਹਾਨੂੰ ਮੌਕਾ ਮਿਲਦਾ, ਚੱਲ ਜਾਓ ਅਪ੍ਰੈਲ ਦੇ ਵਿੱਚ। ਅਪ੍ਰੈਲ 'ਚ ਜਾਓਗੇ ਨਾ ਮੇਨ ਇਨਟੇਕ ਵਾਲੇ, ਅਪ੍ਰੈਲ 'ਚ ਜਾ ਕੇ, ਕਿਉਂਕਿ ਇਕੱਤੀ ਮਾਰਚ ਤੱਕ ਤਾਂ ਸਰਕਾਰ ਨੇ ਤੁਹਾਨੂੰ ਸਾਰੀ ਉੱਥੇ ਦੀ ਆਪਸ਼ਨ ਫੈਸਿਲਿਟੀ ਦੇ ਦੇਣੀ ਹੈ ਕਿ ਹਾਂ ਵੀ ਜੇ ਤੁਸੀਂ ਚੇਂਜ ਕਰਨਾ ਨਹੀਂ ਕਰਨਾ, ਮਤਲਬ ਵਰਕ ਪਰਮਿਟ ਮਿਲਣਾ ਜਾਂ ਨਹੀਂ ਮਿਲਣਾ, ਜੇ ਨਹੀਂ ਮਿਲਣਾ ਚੇਂਜ ਕਰ ਲਿਓ, ਨਹੀਂ ਤਾਂ ਉੱਥੇ ਤੁਸੀਂ ਰੁਕ ਕੇ ਪੜ੍ਹ ਸਕਦੇ ਆ ਜਦ ਤੱਕ ਉਹ ਸਤੰਬਰ ਤੱਕ ਜਾਣਾ, ਇੱਕ ਸਮੈਸਟਰ ਤੁਹਾਡੇ ਬੱਚੇ ਦਾ ਕੰਪਲੀਟ ਹੋਏ ਨਾ। ਸੋ ਬਹੁਤ ਵਧੀਆ ਆਪਸ਼ਨ ਆ ਜੇ ਸਾਰੇ ਕਿਸੇ ਬੱਚਿਆਂ ਨੂੰ ਮਿਲਦੀ ਆ। ਤਾਂ ਬਾਕੀ ਵੀ ਪੀਪੀਪੀ ਕਾਲਜ ਵਾਲੇ ਬੱਚਿਆਂ ਨੂੰ ਮੈਂ ਕਹਿ ਦੇਵਾਂ, ਸਤੰਬਰ ਇਨਟੇਕ ਬਹੁਤ ਸਾਰੇ ਕਾਲਜ ਦੇ ਹਜੇ ਰਿਜ਼ਲਟ ਨਹੀਂ ਆਏ, ਉਹ ਅਗਸਤ ਵਿੱਚ ਉਹਨਾਂ ਨੇ ਕਰ ਦਿੱਤਾ ਹੋਇਆ ਕਿ ਅਗਸਤ ਅਸੀਂ ਆਪਾਂ ਪੜ੍ਹਾਈ ਸ਼ੁਰੂ ਕਰਾਂਗੇ। ਤੇ ਉਹਨਾਂ ਨੂੰ ਵੀ ਕਹਿ ਦੇਵਾਂ ਬੇਟਾ, ਜਿਨ੍ਹਾਂ ਦੀਆਂ ਤਾਂ ਫੀਸਾਂ ਗਈਆਂ ਹੋਈਆਂ ਤੇ ਹਜੇ ਨਾ ਰਿਫੰਡ ਰਿਫੰਡ ਪਾਓ, ਆਪਣੀਆਂ ਫਾਈਲਾਂ ਚਾਹੇ ਲੱਗੀਆਂ ਹੋਈਆਂ, ਸਟੇ ਪੋਜ਼ਿਟਿਵ, ਲਾਉਣੀਆਂ ਵਿਦ ਅਟੈਸਟੇਸ਼ਨ ਲੈਟਰ ਦੀ ਵੇਟ ਕਰੋ, ਕਿਉਂਕਿ ਉਹਦੇ ਲਈ ਤਾਂ ਮਤਲਬ ਲੈਣੀ ਪੈਣੀ ਹੈ ਜਿਹਦੀ ਫੀਸਸ ਪੇਡ ਆ।
ਆਪਣੇ ਵੀਜ਼ੇ ਲਵਾਓ, ਫਿਰ ਦੇਖਦੇ ਹਾਂ ਕੀ ਹੁੰਦਾ, ਫਿਰ ਉਸ ਟਾਈਮ ਦੇ ਅਕੋਰਡਿੰਗ ਆਪਾਂ ਫੈਸਲੇ ਲਵਾਂਗੇ। ਤੀਜੀ ਕੈਟਾਗਰੀ ਹੈ offer letter ਆਈ ਸੀ, ਮੈਂ ਵੀ ਫੀਸ ਪੇ ਕਰ ਦੇਵਾਂ, ਮਈ ਇਨਟੇਕ ਸੀਗੀ ਜਾਂ ਸਪਟੰਬਰ ਇਨਟੇਕ, ਪੀਪੀਪੀ ਕਾਲਜ ਕੋਈ ਵੀ ਬੱਚਾ ਫੀਸ ਨਾ ਪੇ ਕਰੇ। ਮੈਂ ਤਾਂ ਨਹੀਂ ਕਰਾਊਂਗਾ ਆਪਣੇ ਕਿਸੇ ਬੱਚੇ ਤੋਂ ਫੀਸ ਪੇ, ਕਿਉਂ ਕਰਾਵਾਂ ਮੈਂ ਦੱਸ। ਤੇ ਚੌਥੀ ਗੱਲ ਇੱਕ ਹੋਰ ਕਰਦਾ, ਜੇ ਕਿਸੇ ਬੱਚੇ ਨੂੰ ਜਿਨ੍ਹਾਂ ਦੇ ਵੀਜ਼ੇ ਲੱਗੇ, offer letter ਆਈਆਂ, ਆਪਸ਼ਨ ਮਿਲਦੀ ਉਹਨਾਂ ਦੇ ਕਾਲਜ, ਹਜੇ ਆਈਆਂ ਨਹੀਂ, ਇਹ ਆਪਸ਼ਨ ਹਜੇ ਮਿਲਣੀ ਨਹੀਂ ਸ਼ੁਰੂ ਹੋਈ ਕਿ ਜੇ ਤੁਹਾਨੂੰ ਮੇਨ ਕੈਂਪਸ 'ਚ ਅਸੀਂ ਟ੍ਰਾਂਸਫਰ ਕਰਦੇ, ਉਹ ਵੀ ਮੈਂ ਤਾਂ ਕਹਿੰਦਾ ਮੇਰੇ ਵਰਗੇ ਦੀ ਬਿਨਾਂ ਸਲਾਹ ਲਏ ਕਰ ਲੈਣਾ। ਅੱਜ ਮੇਰੇ ਤੋਂ ਨਾ ਇੱਕ ਹੋਰ ਮੈਂ ਤਾਂ ਕਹੂੰਗਾ ਕੇਸਿਸ ਆ, ਲੈਕ ਆਫ ਨੌਲੇਜ ਕਰਕੇ ਬੱਚਿਆਂ ਦੀਆਂ ਜ਼ਿੰਦਗੀਆਂ ਦੇ ਖਿਲਵਾੜ ਕੀਤੇ ਗਏ ਤੇ ਤੇ ਮਤਲਬ ਕਿ ਨਾ ਬੜੇ ਰੋਂਗਟੇ ਜਿਹੇ ਖੜੇ ਹੁੰਦੇ ਯਾਰ, ਕਿਆ ਕਿੱਦਾਂ ਦੇ ਬੱਚਿਆਂ ਨੂੰ ਸਲਾਹਾਂ ਦੇ ਦਿੰਦੇ ਆ। ਸੋ ਆਪਣੇ ਆਪ ਨੂੰ ਅਪਡੇਟ ਮੈਂ ਤਾਂ ਕਹੂੰਗਾ ਕਿ ਆਪਣੇ ਏਜੰਟ ਤੋਂ, ਕਿਉਂਕਿ ਬੱਚੇ ਦਾ ਕੀ ਕਸੂਰ ਆ, ਕਿਉਂਕਿ ਸਾਡਾ ਪੰਜਾਬੀ ਜ਼ਿਆਦਾ ਅਸੀਂ ਬਿਲੀਵ ਕਰਦੇ ਰੈਫਰੈਂਸ ਤੇ, ਠੀਕ ਹੈ, ਚਾਹੇ ਦਿਲ ਮੰਨਦਾ ਕਿਤੇ ਟਿਕਦਾ ਹੋਰ ਹੋਵੇ, ਰੈਫਰੈਂਸ ਕਹਿੰਦੇ, ਨੌਲੇਜ ਨੂਲੇਜ ਨਹੀਂ ਆਪਾਂ ਦੇਖਦੇ। ਅਗਲਾ ਦੇਖਦੇ ਸਾਡੇ ਫਲਾਣੇ ਰਿਸ਼ਤੇਦਾਰ ਨੇ ਉੱਥੇ visa ਲਵਾਇਆ ਸੀ, ਉਹ ਕਹਿੰਦਾ ਜੀ ਇੱਥੋਂ ਲਵਾ, ਸਾਡਾ ਵੀ ਗਿਆ ਜੀ ਇੱਥੋਂ ਹੀ ਲਵਾਉਂਦੇ, ਸਾਡੀ ਇਹੀ ਚੀਜ਼ਾਂ ਚੱਲੀ। ਬਟ ਇਹ ਅਸੀਂ ਇਹ ਨਹੀਂ ਦੇਖਦੇ ਕਿ ਉਹ ਬੰਦਾ ਮੂਹਰੇ ਅਪਡੇਟ ਹੋ ਰਿਹਾ ਨਹੀਂ ਹੋ ਰਿਹਾ। ਸੋ ਇਹ ਬੜੀ ਚੀਜ਼ ਆ। ਹੁਣ ਖਾਸ ਤੌਰ ਤੇ ਉਹਨਾਂ ਦਾ ਹਰਜਾਨਾ ਭੁਗਤਿਆ ਵੀ ਉਹਨਾਂ ਨੇ ਆ, ਆ ਜਿਹੜੇ ਖਾਸ ਤੌਰ ਤੇ ਪਲੱਸ ਟੂ ਵਾਲੇ ਬੱਚੇ ਗੈਰ ਕਰੇ ਇਕੱਠੀਆਂ ਫਾਈਲਾਂ ਨਹੀਂ ਲਾਈਆਂ ਸਪਾਊਸ visa ਦੀਆਂ, ਉਹਨਾਂ ਨੂੰ ਦੱਸਿਆ ਹੀ ਨਹੀਂ ਗਿਆ ਕਿ ਹਾਂ ਵੀ ਇਕੱਠੀ ਫਾਈਲ ਲਾਓ। ਸੋ ਅੱਜ ਵੀ ਮੇਰੇ ਤੋਂ ਬੱਚੇ ਬੈਠੇ ਸੀ, ਅੱਜ ਵੀ ਉਹਨਾਂ ਦੇ ਏਜੰਟ ਪਤਾ ਕਹਿ ਰਿਹਾ, ਨਹੀਂ ਨਹੀਂ ਇੱਕ ਸਮੈਸਟਰ ਬਾਅਦ ਆਪਾਂ ਅਪਲਾਈ ਕਰਾਂਗੇ, ਜਦੋਂ ਤੇਰੇ ਸਪਾਊਸ ਨੇ ਇੱਕ ਸਮੈਸਟਰ ਹੋ ਗਿਆ ਫਿਰ ਅਪਲਾਈ ਕਰਿਓ। ਕਿਹੜੀ ਦੁਨੀਆ 'ਚ ਬੈਠੇ ਆ? ਅੰਬੈਸੀ ਆਪਣੇ ਰੂਲ ਚੇਂਜ ਕਰ ਚੁੱਕੀ ਹੋਈ ਆ ਤੇ ਸਪਾਊਸ visa ਦੇ ਵੀ ਕਿਸੇ ਨਾ ਕਿਸੇ ਵੇਲੇ ਜਿਹੜੀ ਕਿ ਉਹ ਗੱਜ ਡਿੱਗਣ ਵਾਲੀ, ਸੋ ਬਚੋ। ਸੋ ਮੈਂ ਸਪਾਊਸ visa ਵੀ ਇਹਦੇ ਐਡ ਔਨ ਤਾਂ ਕੀਤਾ ਕਿਉਂਕਿ ਮਾਈਂਡ 'ਚ ਆਇਆ ਬੜੇ ਬੱਚੇ ਆ ਜਿਹੜੇ ਇਸ ਚੀਜ਼ਾਂ ਦਾ ਸਵਾਲ ਪੁੱਛਦੇ ਆ, ਪੀਪੀਪੀ ਵਾਲੇ ਕਾਲਜਸ ਵਾਲੇ ਵੀ ਹੋਣੇ ਆ। ਸੋ ਇੱਕ ਹੋਰ ਮੈਂ ਬੱਚਿਆਂ ਨੂੰ ਕਹੂੰਗਾ ਕਿ ਜਿੰਨੇ ਜੇ ਤੁਹਾਨੂੰ ਮੌਕਾ ਮਿਲਦਾ ਤੇ ਕਰ ਲੈਣ। ਤੇ ਅੱਜ ਇੱਕ ਹੋਰ ਤੁਹਾਨੂੰ ਕਹਿ ਦੇਵਾਂ ਕਿ ਐਨਰੋਲਮੈਂਟ ਤੇ visa 'ਚ ਫਰਕ ਹੁੰਦਾ। ਕਈਆਂ ਨੂੰ ਲੱਗਦਾ visa ਲੱਗਾ ਤੇ ਐਨਰੋਲਮੈਂਟ ਸਹੀ। ਐਨਰੋਲਮੈਂਟ ਹੁੰਦਾ ਜਦੋਂ ਤੁਸੀਂ ਉੱਥੇ ਕਲਾਸਿਸ ਸਟਾਰਟ ਹੋ ਗਈਆਂ, ਯੂਨੀਵਰਸਿਟੀ ਨੇ ਤੁਹਾਡੀ ਸੀਟ ਕਨਫਰਮ ਕਰਤੀ, ਉਹਨੂੰ ਆਪਾਂ ਐਨਰੋਲਮੈਂਟ ਕਹਿੰਦੇ ਆ। ਤੇ ਬਾਕੀ ਉਹਦੇ ਤੇ ਆਪਾਂ ਵੀਡੀਓ ਲੈ ਕੇ ਆਵਾਂਗੇ। ਬਟ ਆ ਜਿਹੜੀ ਆ Prefer ਵਾਲਾ ਵਰਡ, ਪ੍ਰੀ ਪਾਉਣ ਵਾਲਾ ਵਰਡ, ਜੇ ਤੁਹਾਨੂੰ ਮੇਲ ਕਿਤੇ ਆ ਗਈ, visa ਲੱਗਾ ਹੋਇਆ, ਐਕਸੈਪਟ ਕਰ ਲਿਓ ਬਿਨਾਂ ਸੋਚੇ ਹੋਏ, ਤੁਹਾਨੂੰ ਇਹਦਾ ਫਾਇਦਾ ਹੋਏਗਾ। ਤੇ ਬਾਕੀ ਡੇ ਬਾਏ ਡੇ ਜਿੱਦਾਂ ਕਲੈਰਿਟੀ ਆਉਂਦੀ ਰਹੂਗੀ, ਇਸੇ ਮੱਚ ਤੁਹਾਡੇ ਨਾਲ ਆਪਾਂ ਡਿਸਕਸ ਕਰਦੇ ਰਹਾਂਗੇ। ਹੋਰ ਵੀ ਤੁਹਾਨੂੰ ਡਾਊਟ ਹੋਵੇ ਤਾਂ ਤੁਸੀਂ ਸਾਡੇ ਨਾਲ ਇਸੇ ਮੱਚ ਜ਼ਰੂਰ ਜੁੜ ਸਕਦੇ ਹੋ।
ਚਲੋ ਜੀ, ਬਹੁਤ ਬਹੁਤ ਧੰਨਵਾਦ ਤੀਰਥ ਜੀ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਇਸ ਨੰਬਰ ਤੇ ਟੈਲੀਫੋਨ ਕਰੋ ਤੀਰਥ ਜੀ ਨੂੰ, ਪਰਸਨਲੀ ਕਲੈਰਿਟੀ ਲਓ, ਕੋਈ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ, ਫਿਰ ਫੈਸਲਾ ਕਰੋ। ਧੰਨਵਾਦ ਸਰ।